ਕੀ ਤੁਸੀਂ ਇਹਨਾਂ ਦੋਨਾਂ ਨੂੰ ਪਹਿਚਾਣਦੇ ਹੋ? ਇਹਨਾਂ ਦੋਨਾਂ ਨੇ ਮੁਰਿੰਡਾ ਰੋਡ ਕੁਰਾਲੀ ਦੇ ਚੱਕੀ ਵਿੱਚੋਂ ਚਾਲੀ ਕਿਲੋ ਕਣਕ ਕੀਤੀ ਚੋਰੀ। ਕਣਕ ਚੋਰੀ ਕਰਦੇ ਦੀ ਸੀਸੀਟੀਵੀ ਫੁਟੇਜ ਵੀ ਆ ਗਈ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਅ, ਤਸਵੀਰਾਂ ਅ, ਰੋਡ ਦੀਆਂ ਦਿਖਾਣ, ਕਿਉਂਕਿ ਇਹ ਰੋਡ ਕਾਫੀ ਚੱਲਦਾ ਹੈ ਅਤੇ ਇਸ ਰੋਡ ਤੇ ਅਕਸਰ ਕਾਫੀ ਲੋਕ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਲੰਘਦੇ ਆ। ਪਰ ਇੱਕ ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਇੱਕ ਚੱਕੀ ਦੀਆਂ ਦਿਖਾ ਰਹੇ ਆ, ਅ, ਜਿੱਥੇ ਕਿ ਚੱਕੀ ਹੈ ਤੇ ਚੱਕੀ ਦੇ ਵਿੱਚ ਪੀਹਣਾ ਕਣਕ ਆਂਦੀ ਹੈ ਤੇ ਇਸ ਨੂੰ ਆਟਾ ਪੀਹ ਕੇ ਲੋਕਾਂ ਨੂੰ ਦਿੱਤਾ ਜਾਂਦਾ ਹੈ। ਪਰ ਕੁਰਾਲੀ ਦੇ ਵਿੱਚ ਨਸ਼ੇੜੀਆਂ ਦੇ ਹਾਲਾਤ ਇੰਜ ਹੋ ਚੁੱਕੇ ਨੇ ਕਿ ਇਹਨਾਂ ਚੱਕੀਆਂ ਤੇ ਪਏ ਹੋਏ ਪੀਹਣੇ ਨੂੰ ਵੀ ਚੱਕ ਕੇ ਉਹ ਰਫੂ ਚੱਕਰ ਹੋ ਰਹੇ ਨੇ। ਪੂਰੀ ਸੀਸੀਟੀਵੀ ਵੀ ਤੁਹਾਨੂੰ ਨਾਲ ਦੀ ਨਾਲ ਵਿਖਾ ਰਿਹਾ ਤੇ ਚੱਕੀ ਦੇ ਮਾਲਕ ਨਾਲ ਵੀ ਗੱਲਬਾਤ ਕਰਾਂਗੇ ਅ, ਕਿ ਆਖਰ ਹੋਇਆ ਕੀ ਸੀ। ਅ, ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ, ਨਾਮ ਕੀ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਉਸ ਦਿਨ ਕੀ ਹੋਇਆ ਸੀ?
ਉਸ ਦਿਨ ਮੈਂ ਇੱਕ ਵਜੇ ਚਾਲੀ ਮਿੰਟ ਤੋਂ ਰੋਟੀ ਖਾਣ ਵਾਸਤੇ, ਲੰਚ ਕਰਨ ਵਾਸਤੇ ਉੱਪਰ ਗਿਆ ਜੀ। ਜਦੋਂ ਮੈਂ ਵਾਪਸ ਆ ਕੇ ਦੇਖਿਆ ਵੀਹ ਮਿੰਟ ਬਾਅਦ ਤਾਂ ਥੈਲਾ ਵੀ ਥੱਲੇ ਗਾਇਬ ਸੀ। ਜਦੋਂ ਮੈਂ ਦੇਖਿਆ ਥੈਲਾ ਗਾਇਬ ਸੀ, ਜਦ ਫਿਰ ਉੱਪਰ ਜਾ ਕੇ ਆਪਣੇ ਪ੍ਰਬੰਧਕ ਨੂੰ ਕਿਹਾ, ਕੈਮਰੇ ਨੇ ਦੇਖਿਆ ਤੇ ਦੇਖਿਆ ਤਾਂ ਨਸ਼ੇੜੀ ਆਟਾ ਚੱਕ ਕੇ ਫਰਾਰ ਹੋ ਗਏ।
ਅ, ਤੁਹਾਡੇ ਪਹਿਲਾਂ ਵੀ ਚੋਰੀ ਹੋਈ ਹੈ ਕਦੇ?
ਪਹਿਲਾਂ ਹਾਂ, ਇੱਕ ਵਾਰ ਦੋ ਤਿੰਨ ਮਹੀਨੇ ਪਹਿਲਾਂ ਵੀ ਚੋਰੀ ਹੋ ਚੁੱਕੀ ਹੈ ਜੀ।
ਹੂੰ, ਪਹਿਲਾਂ ਕਿਆ ਚੱਕ ਹੋਇਆ ਸੀਗਾ ਜੀ?
ਪਹਿਲਾਂ ਵੀ ਥੈਲਾ ਚੱਕ ਕੇ ਲੈ ਗਏ ਜੀ। ਜੋ ਮਤਲਬ ਬਾਹਰ ਖੜਦਾ ਜੀ ਮੋਟਰਸਾਈਕਲ ਪਰ, ਉਹ ਪਹਿਲਾਂ ਇਕੱਲੇ ਹੀ ਆਇਆ ਤਾਂ ਹੁਣ ਦੋ ਬੰਦੇ ਆਏ ਸੀ ਜੀ ਇਹ।
ਤੇ ਹੁਣ ਕੀ ਚੋਰੀ ਹੋਇਆ ਜੀ?
ਹੁਣ ਤੇ ਚਾਲੀ ਕਿਲੋ ਥੈਲਾ ਚੋਰੀ ਕਰਕੇ ਲੈ ਗਏ ਜੀ।
ਕਾਹਦਾ, ਆਟੇ ਦਾ ਸੀਗਾ, ਕਣਕ ਦਾ ਜੀ?
ਕਣਕ ਦਾ ਜੀ।
ਕੋਈ ਕੈਮਰਾ ਕੁਮਰਾ ਵੀ ਲੱਗਿਆ ਹੋਇਆ ਹੈ?
ਕੈਮਰੇ ਲੱਗੇ ਹਨ ਜੀ।
ਤੇ ਉਹਦੇ 'ਚ ਕਿਆ ਦਿਖ ਰਿਹਾ ਹੈ?
ਉਹਦੇ ਚੋਰੀ ਕਰਦੇ ਦੇਖ ਰਹੇ ਹਾਂ ਜੀ। ਪਹਿਲਾਂ ਆ ਕੇ ਉਹ ਆਲੇ ਦੁਆਲੇ ਦੇਖ ਰਹੇ ਹਾਂ, ਤਾਂ ਉਹ ਬਾਅਦ ਵਿੱਚ ਇਹ ਜਦ ਦੇਖਿਆ ਕੋਈ ਹੈ ਨਹੀਂ, ਚੱਕ ਕੇ ਜਿਹੜੇ ਫਰਾਰ ਹੋ ਗਏ ਜੀ।
ਹੂੰ ਹੂੰ, ਕਿਹੋ ਜਿਹੇ ਕਿਸ ਤਰ੍ਹਾਂ ਲੱਗ ਰਹੇ ਨੇ ਦੇਖਣ ਨੂੰ ਬੰਦੇ?
ਇਹ ਅਮਲੀ ਜਿਹਾ ਲੱਗ ਰਿਹਾ ਜੀ, ਇੱਕ ਬਾਹਰ ਖੜਦਾ ਜੀ, ਇੱਕ ਅੰਦਰ ਆ ਕੇ ਚੱਕ ਲਏ ਜੀ।
ਤੇ ਅ, ਪੁਲਿਸ ਨੂੰ ਦੱਸਿਆ ਤੁਸੀਂ ਇਸ ਬਾਰੇ?
ਪੁਲਿਸ ਨੂੰ ਅਸੀਂ ਹੈਪੀ ਉਹ ਆਪਣਾ ਐਮਸੀ ਜਿਹੜਾ ਆਪਣਾ ਮਾਰਦਾ ਜੀ, ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਇਤਲਾਹ ਕਰੀ ਸੀ ਥਾਣੇ ਨੂੰ ਜੀ।
ਹੂੰ ਹੂੰ ਕੋਈ ਪੁਲਿਸ ਵਾਲਾ ਆਇਆ ਜੀ?
ਕੋਈ ਨਹੀਂ ਆਇਆ ਜੀ।
ਤੇ ਕੈਮਰੇ ਵਿੱਚ ਕਿਆ ਕਿਆ ਦਿਖ ਰਿਹਾ ਜੀ? ਹੋਰ ਕੀ ਕੀ ਅਪੀਲ ਕੀ ਕਰਦੇ ਹੋ ਪੁਲਿਸ ਵਾਲਿਆਂ ਨੂੰ?
ਪੁਲਿਸ ਨੂੰ ਬੇਨਤੀ ਕਰਦੇ ਹਾਂ ਜੀ, ਇਹਨਾਂ ਨਸ਼ੇੜੀ ਨੂੰ ਫੜ ਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਤਕੜੀ ਤਕੜੀ ਸਜ਼ਾ ਦਿੱਤੀ ਜਾਵੇ।
ਆ ਤੇ ਜ਼ਰੂਰ, ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਕੁਰਾਲੀ ਦੇ ਵਿੱਚ ਲਗਾਤਾਰ ਚੋਰਾਂ ਦਾ ਵਾਧਾ ਹੋ ਰਿਹਾ ਤੇ ਜਿੱਥੇ ਸਨੈਚਿੰਗ ਦੀਆਂ ਘਟਨਾਵਾਂ ਹੋ ਰਹੀਆਂ, ਹੁਣ ਛੋਟੀਆਂ ਮੋਟੀਆਂ ਦੁਕਾਨਾਂ ਜਿੱਥੇ ਕਿ ਦੁਕਾਨਦਾਰ ਬਾਹਰ ਸਮਾਨ ਲਗਾਉਂਦੇ ਨੇ, ਉਹ ਵੀ ਚੱਕ ਕੇ ਲੈ ਜਾਂਦੇ ਨੇ ਤੇ ਚੱਕੀਆਂ ਦੇ ਅੰਦਰ ਤੱਕ ਲੋਕ ਜਿਹੜੇ ਆ ਚੋਰ ਹੁਣ ਦਾਖਲ ਹੋਣਾ ਸ਼ੁਰੂ ਕਰ ਚੁੱਕੇ ਨੇ ਅਤੇ ਇੱਥੇ ਪਿਆ ਹੋਇਆ ਚਾਲੀ ਕਿਲੋ ਪੀਹਣਾ ਵੀ ਚੋਰੀ ਕਰਕੇ ਲੈ ਗਏ ਨੇ। ਤੁਸੀਂ ਵੀ ਅਹ, ਜਿਹੜੀ ਵੀਡੀਓ ਇਸ ਨੂੰ ਸ਼ੇਅਰ ਕਰ ਦਿਓ ਤੇ ਜੇਕਰ ਕੋਈ ਤੁਸੀਂ ਇਸ ਵਿਅਕਤੀ ਨੂੰ ਪਹਿਚਾਣਦੇ ਹੋਵੇ ਤਾਂ ਕੁਰਾਲੀ ਸਿਟੀ ਪੁਲਿਸ ਨੂੰ ਇਸ ਦੀ ਜਾਣਕਾਰੀ ਦੇ ਦਿਓ ਜਾਂ ਫਿਰ ਕਮੈਂਟ ਬਾਕਸ ਦੇ ਵਿੱਚ ਇਸ ਦੀ ਜਾਣਕਾਰੀ ਦੇ ਦਿਓ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।